ਮੇਰੀ ਵਾਈਫ ਤੇ ਗੱਲ ਹੋਈ ਆ ਪਾਉਣੇ 1 ਵਜੇ ਮੈਡਮ ਨੇ ਗੱਲ ਕਰਵਾਈ ਸੀਗੀ ਤੇ ਆਸ ਆਸ ਕੇ ਗੱਲਾਂ ਵੀ ਕਰ ਰਹੀ ਸੀ ਤੇ ਉਸ ਤੋਂ ਇੱਕ ਦਿਨ ਪਹਿਲਾਂ ਮੇਰੇ ਨਾਲ ਗੱਲ ਹੋਈ ਸੀਗੀ ਵੀ ਕਹਿ ਰਹੀ ਸੀ ਪਾਪਾ ਤੁਸੀਂ ਹੁਣ ਘਬਰਾਉਣਾ ਨਹੀਂ ਆਪਣੇ ਮੈਂ ਵੱਡੀ ਹੋ ਕੇ ਪੜ੍ਹ ਲੈ ਕੇ ਤੁਹਾਨੂੰ ਤੁਹਾਡਾ ਸਾਰਾ ਕੁਝ ਜਿੰਨਾ ਵੀ ਤੁਹਾਡਾ ਦੁੱਖ ਦਰਦ ਮੈਂ ਵੰਡਾਵਾਂਗੀ ਮੇਰੇ ਛੋਟੇ ਦੋਨੋਂ ਬੇਟੇ ਬੇਟਾ ਬੇਟੀ ਤੋਂ ਉਹਨਾਂ ਨੂੰ ਪੜਾ ਲਿਖਾ ਕੇ ਆਪਾਂ ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੀ ਕਿ ਮੈਂ ਖੁਦ ਅਸਰ ਬਣਾਵਾਂਗੀ ਪੜ੍ਹ ਲੈ ਕੇ ਕੁਝ ਬਣਾਵਾਂਗੀ ਮੈਂ ਕੁਛ ਵੱਣ ਕੇ ਵਿਖਾਵਾਂਗੀ ਤੇ ਬਸ ਆਹੀ ਦੋ ਚਾਰ ਗੱਲਾਂ ਹੋਈਆਂ ਸੀਗੀਆਂ ਮੁੜ ਕੇ ਤੇ ਹਾਸਾ ਵਾਪਰ ਗਿਆ ਕਿੱਥੇ ਪੜਦੀ ਹੈਗੀ ਸੀ ਕਿ ਤੁਸੀਂ ਪੜਾ ਕਿਵੇਂ ਪੜਾ ਰਹੇ ਸੀ ਤੁਸੀਂ ਵੀ ਮਜ਼ਦੂਰੀ ਕਰਦੇ ਹੈਗੇ ਇਹ ਫ੍ਰੀ ਮਤਲਬ ਪੜਾਈ ਸੀਗੀ ਆਪਣਾ ਮਾਤਾ ਸਾਹਿਬਪੁਰ ਯੂਨੀਵਰਸਿਟੀ ਸਾਬੋਤਲਵੰਡੀ ਚ ਤੇ ਇਹ ਸਾਨੂੰ ਕਿਸੇ ਦੱਸਿਆ ਤੇ ਮੈਂ ਇੱਥੇ ਆਇਆ ਉਸਨੇ ਮਤਲਬ ਟੈਸਟ ਕਲੀਅਰ ਕਰਕੇ ਸ਼ਾਰਤੀ ਬੇਟੀ ਮੇਰੀ ਤੇ ਕਲੀਅਰ ਕਰਕੇ ਤੇ ਉਹਨੂੰ ਪਾਸ ਕੀਤਾ ਤੇ ਉਸ ਤੋਂ ਬਾਅਦ ਇਹ ਇੱਥੇ ਮਤਲਬ ਮਤਲਬ ਇੱਥੇ ਜਿਆਦਾ ਟਾਈਮ ਇੱਥੇ ਹੀ ਰਹਿੰਦੇ ਸੀਗੇ ਤੇ ਛੁੱਟੀਆਂ ਹੋਵੇ thì ਘਰ ਆਉਂਦੇ ਸੀਗੇ ਛੁੱਟੀਆਂ ਜਿਵੇਂ ਹੁਣ ਕੱਲ ਛੁੱਟੀਆਂ ਸੀਗੀਆਂ ਕੱਲ ਕੱਲ ਹੀ ਘਰੇ ਆਣਾ ਸੀ ਤੇ ਬਸ ਨੇ ਯਾਦ ਹੈ ਕਦੇ ਕਦੇ ਵੀ ਜਾਂਦੀ ਸੀ ਕੀਰਤਨ ਵੀ ਕਰਦੀ ਸੀ ਕਾਫੀ ਉੱਥੇ ਜਿਆਦਾ ਐਕਟਿਵ ਰਹਿੰਦੀ ਸੀ ਹਾਂਜੀ ਹਾਂਜੀ ਉਹਨਾਂ ਕੋਲ ਸਿੱਖੀ ਵਿੱਚ ਬਹੁਤ ਵਧੀਆ ਉਹਨਾਂ ਦਾ ਸੀਗਾ ਤੇ ਕੱਤੇ ਵੇ ਤਾਂ ਬਹੁਤ ਵਧੀਆ ਨੇ ਮਾਰਤਾ ਹਾਸਲ ਕਰ ਸੰ ਪਹਿਲੇ 2 ਸਾਲਾਂ ਤੋਂ ਉਹ ਇਹਦੇ ਮਤਲਬ ਪ੍ਰੈਕਟਿਸ ਕਰ ਰਹੀ ਸੀ ਤੇ ਗੋਇੰਦਵਾਲ ਸਾਹਿਬ ਵੀ ਗਈ ਹੋਰ ਹੀ ਕਈ ਜਗ੍ਹਾ ਤੇ ਮੁਕਸਤ ਸਾਹਿਬ ਵੀ ਗਈ ਲੈ ਕੇ ਜਾਂਦੀ ਸੀ ਆਸ-ਪਾਸੇ ਜਿੱਥੇ ਵੀ ਪ੍ਰੋਗਰਾਮ ਹੁੰਦਾ ਨਾਲ ਜਾਂਦੀ ਸੀ ਤੇ ਆਦਾ ਵਧੀਆ ਕੱਤਬ ਕਰਦੇ ਸੀ ਬੱਚੇ ਸਾਰੇ ਤੇ ਵਧੀਆ ਮਾਹੌਲ ਚ ਪੜਦੀ ਸੀ ਕੋਈ ਤਹਿਰੀਕ ਵਾਲੇ ਨਹੀਂ ਸੀ ਕੋਈ ਪਰੇਸ਼ਾਨੀ ਨਹੀਂ ਸੀ ਤੇ ਹੁਣ ਬਸ ਸੱਚੇ ਪਰਿਵਾਰ ਚ ਕਿਸ ਤਰ੍ਹਾਂ ਦਾ ਸੋਖ ਹੈਗਾ ਉਹਦੀ ਮਾਤਾ ਦਾ ਕੀ ਕਿੰਨਾ ਤੂੰ ਜਿਵੇਂ ਆਇਓ ਕੱਲ ਮਾਤਾ ਵੀ ਆਏ ਹੋਗੇ ਕਿੰਨਾ ਕੋ ਦੁੱਖ ਹੈਗਾ ਤੂੰ ਜਿਵੇਂ ਤੁਹਾਡਾ ਦੁੱਖ ਵੀ ਅੱਖਾਂ ਚ ਭਰੀਆਂ ਤੁਹਾਡੀਆਂ ਵੀ ਮਨ ਭਰਿਆ ਹੋਇਆ ਹੈ ਹਾਂਜੀ ਉਹ ਬਸ ਉਹਨਾਂ ਕੋਲ ਬਸ ਸੰਭਾਲਿਆ ਨਹੀਂ ਜਾ ਰਿਹਾ ਬਸ ਰਿਸ਼ਤੇਦਾਰ ਪਾਣਾ ਪਰ ਉਹਨੂੰ ਸੁਆਰ ਹੈ ਉਹਦੇ ਵਿਹਾਰ ਤਵੇਤ ਖਰਾਬ ਰਹਿੰਦੀ ਹੈ ਤੇ ਬਾਕੀ ਦੋ ਬੱਚੇ ਹੋਰ ਆ ਕੋਈ ਪੜ ਰ ਬਾਕੀ ਮੰਗ ਕੀ ਹੈਗੇ ਸਰ ਤੁਹਾਡੀ ਉਹਨੂੰ ਬਸ ਸਹੀ ਸਰਕਾਰ ਨੂੰ ਮੰਗ ਹੈ ਇਹ ਵੀ ਸਾਡੀ ਕੋਈ ਮਦਦ ਕੀਤੀ ਜਾਵੇ ਜਿੰਦੇ ਨਾਲ ਅਦੇ ਪਰਿਵਾਰ ਨੂੰ ਪਾਲ ਸਕਾਂ ਪੜਾ ਲਾ ਸਕਾਂ ਜਿਹੜੇ ਸਪੜੇ ਅਦੂਰੇ ਰਹਿ ਗਏ ਸੀ ਉਹਦੇ ਉਹਦੀ ਛੋਟੀ ਪੈਣ ਪੂਰੇ ਕਰ ਸਕੀ ਬਸ ਇਹੀ ਗੱਲ ਕੋਈ ਮੈਨੇ ਪੁੱਛ ਲਈ ਚਾਹਤ ਤੁਹਾਡੇ ਨਾਲ ਗੱਲ ਕਰਦੀ ਜਦੋਂ ਘਰ ਜਾਂਦੀ ਸੀ ਕੋਈ ਗੱਲ ਕਰਦੀ ਜਦੋਂ ਇੱਥੇ ਐਡਮਿਸ਼ਨ ਲਈ ਹੈ ਉਹਨੇ ਸ਼੍ਰੋਮਣੀ ਕਮੇਟੀ ਵੱਲੋਂ ਫ੍ਰੀ ਫ੍ਰੀ ਐਜੂਕੇਸ਼ਨ ਚੱਲੀ ਹੋਈ ਹੈ ਹਾਂਜੀ ਹਾਂਜੀ ਬਿਲਕੁਲ ਫ੍ਰੀ ਸੀਗਾ ਕੋਈ ਖर्चा ਨਹੀਂ ਆਇਆ ਕੁਝ ਵੀ ਨਹੀਂ ਆਇਆ ਸਗੋਂ ਉਹਨੂੰ ਮਤਲਬ ਵਧੀਆ ਮਤਲਬ ਖਾਣ ਖਰਾਕ ਵਧੀਆ ਖਰਾਕ ਉਸ ਤੋਂ ਬਾਅਦ ਉਹਨੂੰ ਪੜ੍ਹਾਈ ਵਿੱਚ ਕੋਈ ਕਿਤਾਬ ਲੈਣ ਦੀ ਲੋੜ ਨਹੀਂ ਪਈ ਕੋਈ ਮੈਨੂੰ ਜਿਆਦਾ ਖਰਚਾ ਨਹੀਂ ਬਸ ਮੈਂ ਤਾਂ ਆ ਕੇ ਮਿਲ ਜਾਂਗਾ ਜਦ ਬਾਤ ਉਹ ਲੈ ਕੇ ਜਾਂਦਾ ਸੀ ਕਦੇ ਉਹ ਵੀ ਜਦ ਇੱਥੇ ਹੀ ਰਹਿੰਦੇ ਸੀ ਹੱਸਦੇ ਖੇਡਦੇ ਆਉਂਦੀ ਸੀ ਹੱਥੇ ਖੜੇ ਚਲੇ ਜਾਂਦੀ ਸੀ ਬਸ ਐਨਾ ਹੀ ਸੀਗਾ ਹੋਰ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਭੈਣ ਭਰਾ ਖੁਸ਼ੀ ਵੀ ਅੱਜ ਭੈਣ ਆਉਗੀ ਹਾਂਜੀ ਬਹੁਤ ਖੁਸ਼ੀ ਕਰੇ ਤਾਂ ਬੰਦਾ ਵੀ ਪ੍ਰੋਗਰਾਮ ਬਣਾਇਆ ਸੀ ਨਹੀਂ ਅੱਜ ਕੀ ਪ੍ਰੋਗਰਾਮ ਉਹਨਾਂ ਦਾ ਮੇਰੇ ਵੱਡੇ ਭਾਈ ਸਾਹਿਬ ਉਹਨਾਂ ਦੇ ਬੇਟੇ ਨਾਲ ਆਉਣਾ ਸੀ ਉਹਨਾਂ ਉਥੇ ਉਡੀਕ ਰਿਆ ਸੀ ਬਠਿੰਡੇ 70 ਕਿਲੋਮੀਟਰ ਬਾਅਦ ਪਾਸੇ ਜਿਹੜਾ ਇਥੋਂ ਤਲਵੰਡੀ ਸਾਬੋ ਤੋਂ ਨੇ ਜਾਣਾ ਸੀ ਤੇ ਬਸ 10 12 ਕਿਲੋਮੀਟਰ 15 ਕਿਲੋਮੀਟਰ ਹਾ ਦੇ ਇਥੇ ਹੋ ਗਿਆ ਮੈਨੂੰ ਕਹਿੰਦੇ ਚਾਚਾ ਜੀ ਆਈ ਨਹੀਂ ਗੁੱਡੂ ਰਵਨੀਤ ਤੇ ਮੈਂ ਉਹਨਾਂ ਨੂੰ ਜਦ ਫੋਨ ਕੀਤਾ ਪਰ ਫੋਨ ਨਹੀਂ ਚੱਕਿਆ ਬੰਦ ਆ ਰਿਹਾ ਸੀਗਾ ਫਿਰ ਇਥੇ ਆਪਣਾ ਕਾਲਜ ਵਿੱਚ ਫੋਨ ਕੀਤਾ ਫਿਰ ਪਤਾ ਚੱਲਿਆ ਵੀ ਹਾਸਾ ਹੋ ਗਿਆ ਫਿਰ ਅਸੀਂ ਉੱਥੋਂ ਆਏ ਇਥੇ ਜਪਰਾ ਉਡੀਕ ਰਿਹਾ ਸੀ ਉਹ ਭਰਾ ਉਡੀਕ ਰਿਹਾ ਸੀ ਆ ਪੈਣਾ ਉਹ ਵੀ ਉਡੀਕਦੀ ਪਈ ਸੀ ਬਸ ਉਹ ਵਕਤ ਦੇਖਦੇ ਹਾਂ ਜੇ ਤੱਕ ਉਹਨੂੰ ਦੱਸਿਆ ਵੀ ਪਤਾ ਨਹੀਂ ਉਹਨੂੰ ਥਨਾਲੇ ਮੇਰੀ ਵਾਇਸ ਦੀ ਗੱਲ ਹੋਈ ਆ ਪਾਉਣੇ 1 ਵਜੇ ਮੈਡਮ ਨੇ ਗੱਲ ਕਰਵਾਈ ਸੀਗੀ ਤੇ ਹੱਸ ਹੱਸ ਕੇ ਗੱਲਾਂ ਵੀ ਕਰ ਰਹੀ ਸੀ ਤੇ ਉਸ ਤੋਂ ਇੱਕ ਦਿਨ ਪਹਿਲਾਂ ਮੇਰੇ ਨਾਲ ਗੱਲ ਹੋਈ ਸੀਗੀ ਵੀ ਕਹਿ ਰਹੀ ਸੀ ਪਾਪਾ ਤੁਸੀਂ ਹੁਣ ਘਰ ਆਉਣਾ ਨਹੀਂ ਆਪਣੇ ਮੈਂ ਵੱਡੀ ਹੋ ਕੇ ਪੜ੍ਹ ਲਿਖ ਕੇ ਤੁਹਾਨੂੰ ਤੁਹਾਡਾ ਸਾਰਾ ਕੁਝ ਜਿੰਨਾ ਵੀ ਤੁਹਾਡਾ ਦੁੱਖ ਦਰਦ ਮੈਂ ਵੰਡਾਵਾਂਗੀ ਮੇਰੇ ਛੋਟੇ ਦੋਨੋਂ ਬੇਟੇ ਜਿਹੜੇ ਬੇਟਾ ਬੇਟੀ ਤੋਂ ਉਹਨਾਂ ਨੂੰ ਪੜਾ ਲਿਖਾ ਕੇ ਆਪਾਂ ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੀ ਕਿ ਮੈਂ ਖੁਦ ਅਸਰ ਬਣਾ ਲਿਖ ਕੇ ਕੁਝ ਬਣਾਾਂਗੀ ਮੈਂ ਕੁਝ ਬਣ ਕੇ ਵਿਖਾਵਾਂਗੀ ਤੇ ਬਸ ਆਹੀ ਦੋ ਚਾਰ ਗੱਲਾਂ ਹੰਗੀਆਂ ਸੀਗੀਆਂ ਮੁੜ ਕੇ ਤੇ ਹਾਸਾ ਵਾਪਰ ਗਿਆ ਕਿੱਥੇ ਪੜਦੀ ਹੈਗੀ ਸੀ ਕਿ ਤੁਸੀਂ ਪੜਾ ਕਿਵੇਂ ਪੜਾ ਰਹੇ ਸੀ ਤੁਸੀਂ ਵੀ ਮਜ਼ਦੂਰੀ ਕਰਦੇ ਹੈਗੇ ਇਹ ਫ੍ਰੀਜ਼ ਮਤਲਬ ਪੜਾਈ ਸੀਗੀ ਆਪਣਾ ਮਾਤਾ ਸਾਹਿਬ ਕੋਰੀ ਯੂਨੀਵਰਸਿਟੀ ਸਾਬੋਤਲਵੰਡੀ ਚ ਤੇ ਇਹ ਸਾਨੂੰ ਕਿਸੇ ਦੱਸਿਆ ਤੇ ਮੈਂ ਇੱਥੇ ਆਇਆ ਉਸਨੇ ਮਤਲਬ ਟੈਸਟ ਕਲੀਅਰ ਕਰਕੇ ਹਿਸ਼ਾਰਸੀ ਬੇਟੀ ਮੇਰੀ ਤੇ ਕਲੀਅਰ ਕਰਕੇ ਤੇ ਉਹਨੂੰ ਪਾਸ ਕੀਤਾ ਤੇ ਉਸ ਤੋਂ ਬਾਅਦ ਇਹ ਇੱਥੇ ਮਤਲਬ ਮਤਲਬ ਇੱਥੇ ਜਿਆਦਾ ਟਾਈਮ ਇੱਥੇ ਹੀ ਰਹਿੰਦੇ ਸੀਗੇ ਤੇ ਛੁੱਟੀਆਂ ਵੇਲੇ ਘਰ ਆਉਂਦੇ ਸੀਗੇ ਛੁੱਟੀਆਂ ਜਿਵੇਂ ਹੁਣ ਕੱਲ ਛੁੱਟੀਆਂ ਸੀਗੀਆਂ ਕੱਲ ਕੱਲ ਹੀ ਘਰੇ ਆਣਾ ਸੀ ਤੇ ਬੱਸ ਨਹੀਂ ਜਾ ਸਕਿਆ ਹਾਂ ਗੱਤਕੇ ਵੀ ਜਾਂਦੀ ਸੀ ਮੈਂ ਕੀਰਤਨ ਵੀ ਕਰਦੀ ਸੀ ਕਾਫੀ ਉੱਥੇ ਜਿਆਦਾ ਐਕਟਿਵ ਰਹਿੰਦੀ ਸੀ ਹਾਂਜੀ ਹਾਂਜੀ ਉਹਨਾਂ ਕੋਰ ਸਿੱਖੀ ਵਿੱਚ ਬਹੁਤ ਵਧੀਆ ਉਹਨਾਂ ਦਾ ਸੀਗਾ ਗੱਤਕੇ ਵਿੱਚ ਤਾਂ ਬਹੁਤ ਵਧੀਆ ਉਹਨੇ ਮਾਰਤਾ ਹਾਸਲ ਕਰਸਨ ਪਹਿਲੇ 2 ਸਾਲਾਂ ਤੋਂ ਉਹ ਇਹਦੇ ਮਤਲਬ ਪ੍ਰੈਕਟਿਸ ਕਰ ਰਹੀ ਸੀ ਤੇ ਗੋਇੰਦਵਾਲ ਸਾਹਿਬ ਵੀ ਗਈ ਹੋਰ ਹੀ ਕਈ ਜਗ੍ਹਾ ਤੇ ਮੁਕਸਦ ਸਾਹਿਬ ਵੀ ਗਈ ਲੈ ਕੇ ਜਾਂਦੀ ਸੀ ਆਸ-ਪਾਸੇ ਜਿੱਥੇ ਵੀ ਪ੍ਰੋਗਰਾਮ ਹੋਣ ਨਾਲ ਜਾਂਦੀ ਸੀ ਤੇ ਆਦਾ ਵਧੀਆ ਕਤਬ ਕਰਦੇ ਸੀ ਬੱਚੇ ਸਾਰੇ ਤੇ ਵਧੀਆ ਮਾਹੌਲ ਚ ਰਹਦੀ ਸੀ ਕੋਈ ਤਹਿ ਦੀ ਗੱਲੇ ਨਹੀਂ ਸੀ ਸੀ ਪਰੇਸ਼ਾਨੀ ਨਹੀਂ ਇਸੀ ਤੇ ਹੁਣ ਬਸ ਸੱਚੇ ਪਰਿਵਾਰ ਚ ਕਿਸ ਤਰ੍ਹਾਂ ਦਾ ਸੋਗ ਹੈਗਾ ਉਹਦੀ ਮਾਤਾ ਦਾ ਕੀ ਕਿਨਾਂ ਤੁਸੀ ਜਿਵੇਂ ਆਏ ਹੋ ਕੱਲ ਮਾਤਾ ਵੀ ਆਏ ਹੋਗੇ ਕਿਨਾਂ ਕੋ ਦੁੱਖ ਹੈਗਾ ਤੋ ਜਿਵੇਂ ਤੁਹਾਡਾ ਦੁੱਖ ਵੀ ਅੱਖਾਂ ਚ ਭਰੀਆਂ ਤੁਹਾਡੀਆਂ ਵੀ ਮਨ ਭਰਿਆ ਹੋਇਆ ਹੈ ਹਾਂਜੀ ਉਹ ਬਸ ਉਹਨਾਂ ਕੋਲ ਬਸ ਸੰਭਾਲਿਆ ਨਹੀਂ ਜਾ ਰਿਹਾ ਬਸ ਰਿਸ਼ਤੇਦਾਰ ਆਣਾ ਪਰ ਉਹਨੂੰ ਸੁਆਰ ਹੈ ਉਹਦੀ ਵੀ ਹਾਲ ਤਵੇਤ ਖਰਾਬ ਰਹਿੰਦੀ ਹੈ ਤੇ ਬਾਕੀ ਦੋ ਬੱਚੇ ਹੋਰ ਆ ਉਹ ਵੀ ਪੜ੍ਹਦੇ ਕਿ ਮੰਗ ਕੀ ਹੈ ਕਿ ਸਤੋੜੀ ਹਾਂ ਬਸ ਇਹ ਸਰਕਾਰ ਨੂੰ ਮੰਗੇ ਇਹੀ ਸਾਡੀ ਕੋਈ ਮਦਦ ਕੀਤੀ ਜਾਵੇ ਜਿੰਦੇ ਲਾਣਾ ਉਹਦੇ ਪਰਿਵਾਰ ਨੂੰ ਪਾਲ ਸਕਾਂ ਖਾਣ ਖਾ ਸਕਾਂ ਜਿਹੜੇ ਸਪਨੇ ਅਧੂਰੇ ਰਹਿ ਗਏ ਸੀ ਉਹਦੇ ਉਹਦੀ ਛੋਟੀ ਪੈਣ ਪੂਰੇ ਕਰ ਸਕੀਏ ਬਸ ਇਹ ਹੀ ਗੱਲ ਹੈ ਹੋਰ ਮੈਨੂੰ ਕੋਈ ਚੀਜ਼ ਨਹੀਂ ਤੁਹਾਡੇ ਨਾਲ ਗੱਲ ਕਰਦੀ ਜਦੋਂ ਘਰ ਜਾਂਦੀ ਸੀ ਕੋਈ ਗੱਲ ਕਰਦੀ ਜਦੋਂ ਇਹ ਐਡਮਿਸ਼ਨ ਲਈ ਹੈ ਉਹਨੇ ਸ਼੍ਰੋਮਣੀ ਕਮੇਟੀ ਵੱਲੋਂ ਫ੍ਰੀ ਫ੍ਰੀ ਚਲਾਈ ਜਾਈਗੀ ਹਾਂਜੀ ਹਾਂਜੀ ਬਿਲਕੁਲ ਫ੍ਰੀ ਸੀਗਾ ਕੋਈ ਖर्चा ਨਹੀਂ ਆਇਆ ਕੁਝ ਵੀ ਨਹੀਂ ਆਇਆ ਸਗੋਂ ਉਹਨੂੰ ਮਤਲਬ ਵਧੀਆ ਮਤਲਬ ਖਾਣਕ ਵਧੀਆ ਖਾਣਕ ਉਸ ਤੋਂ ਬਾਅਦ ਉਹਨੂੰ ਪੜ੍ਹਾਈ ਵਿੱਚ ਕੋਈ ਕਿਤਾਬ ਲੈਣ ਦੀ ਲੋੜ ਨਹੀਂ ਪਈ ਕੋਈ ਮੈਨੂੰ ਜ਼ਿਆਦਾ ਖਰਚਾ ਨਹੀਂ ਬਸ ਮੈਂ ਤਾਂ ਆ ਕੇ ਮਿਲ ਜਾਣਾ ਜਾਂ ਬਤਵਤ ਲੈ ਕੇ ਜਾਂਦਾ ਸੀ ਕਦੇ ਉਹ ਵੀ ਜਾਂ ਤਾਂ ਇੱਥੇ ਹੀ ਰਹਿੰਦੇ ਸੀ ਹੱਸਦੇ ਖੇਡਦੇ ਆਉਂਦੇ ਸੀ ਹੱਸਦੇ ਖੇਡਦੇ ਚਲੇ ਜਾਂਦੇ ਸੀ ਬਸ ਐਨ ਆਈ ਸੀਗਾ ਹੋਰ ਕੋਈ ਇਹੋ ਜੀ ਕੋਈ ਗੱਲ ਨਹੀਂ ਭੈਣ ਭਰਾ ਖੁਸ਼ੀ ਵੀ ਅੱਜ ਭੈਣ ਆਉਗੀ ਹਾਂਜੀ ਬਹੁਤ ਖੁਸ਼ੀ ਕਰੇ ਤਾਂ ਬੰਦਾ ਵੀ ਪ੍ਰੋਗਰਾਮ ਬਣਾਇਆ ਸੀ ਨਹੀਂ ਅੱਜ ਕੀ ਪ੍ਰੋਗਰਾਮ ਉਹਨਾਂ ਦਾ ਮੇਰੇ ਵੱਡੇ ਭਾਈ ਸਾਹਿਬ ਉਹਨਾਂ ਦੇ ਬੇਟੇ ਨਾਲ ਆਉਣਾ ਸੀ ਉਹ ਥੋੜੀ ਕਰਿਆ ਸੀ ਮਠਿੰਡੇ 70 ਕਿਲੋਮੀਟਰ ਵਾਕ ਪਾਸ ਜਿਹੜਾ ਇੱਥੋਂ ਤਲਵੰਡੀ ਸਾਬ ਤੋਂ ਉਹਨੇ ਜਾਣਾ ਸੀ ਤੇ ਬਸ 10 12 ਕਿਲੋਮੀਟਰ 15 ਕਿਲੋਮੀਟਰ ਹਾਦਥੇ ਹੋ ਗਿਆ ਮੈਨੂੰ ਕਹਿੰਦੇ ਚਾਚਾ ਜੀ ਆਈ ਨਹੀਂ ਗੁੱਡੂ ਰਵਨੀਤ ਤੇ ਮੈਂ ਉਹਨਾਂ ਨੂੰ ਫੋਨ ਕੀਤਾ ਪਰ ਪੋਨੇ ਚੱਕਲ ਪੰਡਾਰਾ ਸੀਗਾ ਤੇ ਇੱਥੇ ਆਪਣਾ ਕਾਲਜ ਵਿੱਚ ਫੋਨ ਕੀਤਾ ਫਿਰ ਪਤਾ ਚੱਲਿਆ ਵੀ ਆ ਹਾਦਸਾ ਹੋ ਗਿਆ ਫਿਰ ਅਸੀਂ ਉੱਥੋਂ ਆਏ ਤੇ ਬਰਾੜੀ ਕਰਿਆ ਤੁਨੂੰ ਬਰਾੜ ਡਿੱਗ ਰਿਆ ਸੀਗਾ ਭੈਣ ਉਹ ਵੀ ਡਿੱਗਦੀ ਪਈ ਸੀ ਬਸ ਉਹ ਵਕਾਤ ਦੇਖਦੇ ਹਾਂ ਜੇ ਤੂੰ ਨੂੰ ਦੱਸਿਆ ਵੀ ਪਤਾ ਨਹੀਂ ਉਹਨੂੰ ਨਾਲੇ ਮੇਰੀ ਵਾਈਫ ਦੀ ਗੱਲ ਹੋਈ ਹੈ ਪੋਨੇ 1 ਵਜੇ ਮੈਡਮ ਨੇ ਗੱਲ ਕਰਵਾਈ ਸੀਗੀ ਤੇ ਆਸਾਸ ਕੇ ਗੱਲਾਂ ਵੀ ਕਰ ਰਹੀ ਸੀ ਤੇ ਉਸ ਤੋਂ ਇੱਕ ਦਿਨ ਪਹਿਲਾਂ ਮੇਰੇ ਨਾਲ ਗੱਲ ਹੋਈ ਸੀਗੀ ਵੀ ਕਹਿ ਰਹੀ ਸੀ papa ਤੁਸੀਂ ਹੁਣ ਘਰਾਉਣਾ ਨਹੀਂ ਆਪਣੇ ਮੈਂ ਵੱਡੀ ਹੋ ਕੇ ਪੜ੍ਹ ਲਿਖ ਕੇ ਤੁਹਾਨੂੰ ਤੁਹਾਡਾ ਸਾਰਾ ਕੁਝ ਜਿੰਨਾ ਵੀ ਤੁਹਾਡਾ ਦੁੱਖ ਦਦ ਮੈਂ ਵੰਡਾਵਾਂਗੀ ਮੇਰੇ ਛੋਟੇ ਦੋਨੋਂ ਬੇਟੇ ਜਿਹੜੇ ਬੇਟਾ ਬੇਟੀ ਤੋਂ ਉਹਨਾਂ ਨੂੰ ਪੜਾ ਲਿਖਾ ਕੇ ਆਪਾਂ ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੀ ਕਿ ਮੈਂ ਖੁਦ ਅਸਰ ਬਣਾऊंगी ਪੜ੍ਹ ਲਿਖ ਕੇ ਕੁਝ ਬਣਾऊंगी ਮੈਂ ਕੁਝ ਬਣ ਕੇ ਵਿਖਾਵਾਂਗੀ ਤੇ ਬਸ ਆਹੀ ਦੋ ਚਾਰ ਗੱਲਾਂ ਹੋਈਆਂ ਸੀਗੀਆਂ ਮੁੜ ਕੇ ਤੇ ਹਾਸਾ ਆਪਰ ਗਿਆ ਕਿੱਥੇ ਪੜਦੀ ਹੈਗੀ ਸੀ ਕਿ ਤੁਸੀਂ ਪੜਾ ਕਿਵੇਂ ਪੜਾ ਰਹੇ ਸੀ ਤੁਸੀਂ ਵੀ ਮਜ਼ਦੂਰੀ ਕਰਦੇ ਹੈਗੇ ਇਹ ਫ੍ਰੀ ਮਤਲਬ ਪੜਾਈ ਸੀਗੀ ਆਪਣੇ ਮਾਤਾ ਸਾਹਿਬਪੁਰ ਯੂਨੀਵਰਸਿਟੀ ਸਾਬੋਤਲਵੰਡੀ ਚ ਤੇ ਇਹ ਸਾਨੂੰ ਕਿਸੇ ਦੱਸਿਆ ਤੇ ਮੈਂ ਇੱਥੇ ਆਇਆ ਉਸਨੇ ਮਤਲਬ ਟੈਸਟ ਕਲੀਅਰ ਕਰਕੇ ਹਿਸ਼ਾਰਸੀ ਬੇਟੀ ਮੇਰੀ ਤੇ ਕਲੀਅਰ ਕਰਕੇ ਤੇ ਉਹਨੂੰ ਪਾਸ ਕੀਤਾ ਤੇ ਉਸ ਤੋਂ ਬਾਅਦ ਇਹ ਇੱਥੇ ਮਤਲਬ ਮਤਲਬ ਇੱਥੇ ਜਿਆਦਾ ਟਾਈਮ ਇੱਥੇ ਹੀ ਰਹਿੰਦੇ ਸੀਗੇ ਤੇ ਛੁੱਟੀਆਂ ਵਿੱਚ ਹੀ ਘਰ ਆਉਂਦੇ ਸੀਗੇ ਛੁੱਟੀਆਂ ਜਿਵੇਂ ਹੁਣ ਕੱਲ ਛੁੱਟੀਆਂ ਸੀਗੀਆਂ ਕੱਲ ਕੱਲ ਹੀ ਘਰੇ ਆਣਾ ਸੀ ਤੇ ਬਸ ਨਹੀਂ ਜਾ ਸਕਦਾ ਕੱਤਕੇ ਦੀ ਵੀ ਜਾਂਦੀ ਸੀ ਮੈਂ ਕੀਰਤਨ ਵੀ ਕਰਦੀ ਸੀ ਕਾਫੀ ਉੱਥੇ ਜਿਆਦਾ ਐਕਟਿਵ ਰਹਿੰਦੀ ਸੀ ਹਾਂਜੀ ਹਾਂਜੀ ਉਹਨਾਂ ਕੋਰ ਸਿੱਖੀ ਵਿੱਚ ਬਹੁਤ ਵਧੀਆ ਉਹਨਾਂ ਦਾ ਸੀਗਾ ਤੇ ਕੱਤਕੇ ਵਿੱਚ ਤਾਂ ਬਹੁਤ ਵਧੀਆ ਉਹਨੇ ਮਾਰਤਾ ਹਾਸਲ ਕਰ ਸਕਨ ਪਹਿਲੇ 2 ਸਾਲਾਂ ਤੋਂ ਉਹ ਇਹਦੇ ਮਤਲਬ ਪ੍ਰੈਕਟਿਸ ਕਰ ਰਹੀ ਸੀ ਤੇ ਗੋਇੰਦਵਾਲ ਸਾਹਿਬ ਵੀ ਗਈ ਹੋਰ ਹੀ ਕਈ ਜਗ੍ਹਾ ਤੇ ਮੁਕਤਸਰ ਸਾਹਿਬ ਵੀ ਗਈ ਲੈ ਕੇ ਜਾਂਦੇ ਸੀ ਆਸਤੇ ਪਾਸੇ ਜਿੱਥੇ ਵੀ ਪ੍ਰੋਗਰਾਮ ਹੋਣ ਨਾਲ ਜਾਂਦੀ ਸੀ ਤੇ ਆਦਾ ਵਧੀਆ ਕਤਤਬ ਕਰਦੇ ਸੀ ਬੱਚੇ ਸਾਰੇ ਤੇ ਵਧੀਆ ਮਾਹੌਲ ਚ ਰਹਦੀ ਸੀ ਕੋਈ ਤਹਿ ਦੀ ਗੱਲ ਨਹੀਂ ਸੀ ਕੋਈ ਪਰੇਸ਼ਾਨੀ ਨਹੀਂ ਸੀ ਤੇ ਹੁਣ ਬਸ ਸੱਚੇ ਪਰਿਵਾਰ ਚ ਕਿਸ ਤਰ੍ਹਾਂ ਦਾ ਸੋਗ ਹੈਗਾ ਉਹਦੀ ਮਾਤਾ ਦਾ ਕੀ ਕਿਨਾਂ ਤੁਸੀਂ ਜਿਵੇਂ ਆਏ ਹੋ ਕੱਲ ਮਾਤਾ ਵੀ ਆਏ ਹੋਗੇ ਕਿਨਾਂ ਕੋ ਦੁੱਖ ਹੈਗਾ ਤੁਹ ਜਿਵੇਂ ਤੁਹਾਡਾ ਦੁੱਖ ਵੀ ਅੱਖਾਂ ਚ ਭਰੀਆਂ ਤੁਹਾਡੀਆਂ ਵੀ ਮਨ ਭਰਿਆ ਹੋਇਆ ਹਾਂਜੀ ਉਹ ਬਸ ਉਹਨਾਂ ਕੋਲ ਬਸ ਸੰਭਾਲਿਆ ਨਹੀਂ ਜਾ ਰਿਹਾ ਬਸ ਇਸ ਤੇ ਦਾਣਾ ਪਰਨ ਸੁਆੜਾ ਉਹਦੇ ਵੀ ਹੱਥ ਤਵੇਤ ਖਰਾਬ ਰਹਿੰਦੀ ਹੈ ਤੇ ਬਾਕੀ ਦੋ ਬੱਚੇ ਹੋਰ ਆ ਉਹ ਵੀ ਫੜ ਬਾਕੀ ਮੰਗ ਕੀ ਹੈਗੇ ਸੋ ਥੋੜੀ ਹਮ ਥੋੜੀ ਬਸ ਇਹ ਸਰਕਾਰ ਨੂੰ ਮੰਗ ਹੈ ਇਹ ਸਾਡੀ ਕੋਈ ਮਦਦ ਕੀਤੀ ਜਾਵੇ ਜਿੰਦੇ ਨਾਲ ਆਪ ਦੇ ਪਰਿਵਾਰ ਨੂੰ ਪਾਲ ਸਕਾਂ ਪਾਲ ਖਾ ਸਕਾਂ ਜਿਹੜੇ ਸਪਨੇ ਅਦੂਰੇ ਰਹਿ ਗਏ ਸੀ ਉਹਦੇ ਉਹਦੀ ਛੋਟੀ ਪੈਣ ਪੂਰੇ ਕਰ ਸਕੀਏ ਬਸ ਇਹ ਹੀ ਗੋਸ਼ੇ ਹੋਰ ਮੈਨਿਪੋਸੀਲੀ ਚਾਹੀਦੀ ਤੁਹਾਡੇ ਨਾਲ ਗੱਲ ਕਰਦੀ ਜਦੋਂ ਘਰ ਜਾਂਦੀ ਸੀ ਕੋਈ ਗੱਲ ਕਰਦੀ ਜਦੋਂ ਇੱਥੇ ਐਡਮਿਸ਼ਨ ਲਈ ਹੈ ਉਹਨੇ ਸ਼੍ਰੋਮਣੀ ਕਮੇਟੀ ਵੱਲੋਂ ਫ੍ਰੀ ਫ੍ਰੀ ਐਜੂਕੇਸ਼ਨ ਚਲਾਈ ਗਈ ਹੈ ਹਾਂਜੀ ਹਾਂਜੀ ਬਿਲਕੁਲ ਫ੍ਰੀ ਸੀਗਾ ਕੋਈ ਖर्चा ਨਹੀਂ ਆਇਆ ਕੁਝ ਵੀ ਨਹੀਂ ਆਇਆ ਸਗੋਂ ਉਹਨੂੰ ਮਤਲਬ ਵਧੀਆ ਮਤਲਬ ਖਾਣਕ ਵਧੀਆ ਖਾਣ ਉਸ ਤੋਂ ਬਾਅਦ ਉਹਨੂੰ ਪੜਾਈ ਵਿੱਚ ਕੋਈ ਕਿਤਾਬ ਲੈਣ ਦੀ ਲੋੜ ਨਹੀਂ ਪਈ ਕੋਈ ਮੈਨੂੰ ਜ਼ਿਆਦਾ ਖਰਚਾ ਨਹੀਂ ਬਸ ਮੈਂ ਤਾਂ ਆ ਕੇ ਮਿਲ ਜਾਣਾ ਜਾ ਵਾਤ ਉਹਦੇ ਲੈ ਕੇ ਜਾਂਦਾ ਸੀ ਕਦੇ ਉਹ ਵੀ ਜਾਂ ਤਾਂ ਇੱਥੇ ਹੀ ਰਹਿੰਦੇ ਸੀ ਅਸਤੇ ਖੜਦੇ ਆਉਦੇ ਸੀ ਹੱਥੇ ਖੜੇ ਚਲੇ ਜਾਂਦੇ ਸੀ ਬਸ ਐਨਾ ਹੀ ਸੀਗਾ ਹੋਰ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਭੈਣ ਭਰਾ ਖੁਸ਼ੀ ਵੀ ਅੱਜ ਭੈਣ ਆਉਗੀ ਹਾਂਜੀ ਬਹੁਤ ਖੁਸ਼ੀ ਕਰੇ ਤਾਂ ਬੰਦਾ ਵੀ ਪ੍ਰੋਗਰਾਮ ਬਣਾ ਸੀ ਨਹੀਂ ਅੱਜ ਕੀ ਪ੍ਰੋਗਰਾਮ ਉਹਨਾਂ ਦਾ ਮੇਰੇ ਵੱਡੇ ਭਾਈ ਸਾਹਿਬ ਉਹਨਾਂ ਦੇ ਬੇਟੇ ਨਾਲ ਆਉਣਾ ਸੀ ਉਹਨਾਂ ਉਹਥੇ ਉਡੀਕ ਰਿਆ ਸੀ ਮਠਿੰਡੇ ਸਿਰਫ 30 ਕਿਲੋਮੀਟਰ ਵਾਕ ਪਾਸੇ ਜਿਹੜਾ ਇਤੋ ਤਲਵੰਡੀ ਸਾਬੋ ਤੋਂ ਉਹਨੇ ਜਾਣਾ ਸੀ ਤੇ ਬਸ 10 12 ਕਿਲੋਮੀਟਰ 15 ਕਿਲੋਮੀਟਰ ਆ ਦੇ ਇੱਥੇ ਉਹ ਮੈਨੂੰ ਕਹਿੰਦੇ ਚਾਚਾ ਜੀ ਆਈ ਨਹੀਂ ਗੁੱਡੂ ਰਵਨੀਤ ਤੇ ਮੈਂ ਉਹਨਾਂ ਨੂੰ ਜਦ ਫੋਨ ਕੀਤਾ ਪਰ ਫੋਨ ਹੀ ਚੱਕਿਆ ਪੰਡਾਰਿਆ ਸੀਗਾ ਫਿਰ ਇੱਥੇ ਆਪਣਾ ਕਾਲਜ ਵਿੱਚ ਫੋਨ ਕੀਤਾ ਫਿਰ ਪਤਾ ਚੱਲਿਆ ਵੀ ਆ ਹਾਸਾ ਹੋ ਗਿਆ ਫਿਰ ਅਸੀਂ ਉੱਥੋਂ ਆਏ ਤੇ ਜਦ ਭਰਾウੜੀ ਕਰਿਆ ਤੁਨੂੰ ਭਰਾ ਉਡੀਕ ਰਿਹਾ ਸੀਗਾ ਭੈਣ ਉਹ ਵੀ ਉਡੀਕਦੀ ਪਈ ਸੀ ਬਸ ਉਹ ਵਕਤ ਦੇਖਦੇ ਹਾਂ ਜੇ ਤਾਂ ਉਹਨੂੰ ਦੱਸਿਆ ਵੀ ਪਤਾ ਨਹੀਂ ਉਹਨੂੰ ਇਹ ਨਾਲ ਮੇਰੇ ਵਾਈਫ ਤੇ ਗੱਲ ਹੋਈ ਆ ਪੌਣੇ 1 ਵਜੇ ਮੈਡਮ ਨੇ ਗੱਲ ਕਰਵਾਈ ਸੀਗੀ ਤੇ ਆਸ ਆਸ ਕੇ ਗੱਲਾਂ ਵੀ ਕਰ ਰਹੀ ਸੀ ਤੇ ਉਸ ਤੋਂ ਇੱਕ ਦਿਨ ਪਹਿਲਾਂ ਮੇਰੇ ਨਾਲ ਗੱਲ ਹੋਈ ਸੀਗੀ ਵੀ ਕਹਿ ਰਹੀ ਸੀ ਪਾਪਾ ਤੁਸੀਂ ਹੁਣ ਘਬਰਾਉਣਾ ਨਹੀਂ ਆਪਣੇ ਮੈਂ ਵੱਡੀ ਹੋ ਕੇ ਪੜ੍ਹ ਲੈ ਕੇ ਤੁਹਾਨੂੰ ਤੁਹਾਡਾ ਸਾਰਾ ਕੁਝ ਜਿੰਨਾ ਵੀ ਤੁਹਾਡਾ ਦੁੱਖ ਦਰਦ ਮੈਂ ਵੰਡਾਵਾਂਗੀ ਮੇਰੇ ਛੋਟੇ ਦੋਨੋਂ ਬੇਟੇ ਬੇਟਾ ਬੇਟੀ ਤੋਂ ਉਹਨਾਂ ਨੂੰ ਪੜਾ ਲਿਖਾ ਕੇ ਆਪਾਂ ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੀ ਕਿ ਮੈਂ ਖੁਦ ਅਸਰ ਬਣਾਵਾਂਗੀ ਪੜ੍ਹ ਲੈ ਕੇ ਕੁਝ ਬਣਾਵਾਂਗੀ ਮੈਂ ਕੁਛ ਵੱਲ ਕੇ ਵਿਖਾਵਾਂਗੀ ਤੇ ਬਸ ਆਹੀ ਦੋ ਚਾਰ ਗੱਲਾਂ ਹੋਈਆਂ ਸੀਗੀਆਂ ਮੁੜ ਕੇ ਤੇ ਹਾਸਾ ਵਾਪਰ ਗਿਆ ਕਿੱਥੇ ਪੜਦੀ ਹੈਗੀ ਸੀ ਕਿ ਤੁਸੀਂ ਪੜਾ ਕਿਵੇਂ ਪੜਾ ਰਹੇ ਸੀ ਤੁਸੀਂ ਵੀ ਮਜ਼ਦੂਰੀ ਕਰਦੇ ਹੈਗੇ ਇਹ ਫ੍ਰੀ ਮਤਲਬ ਪੜਾਈ ਸੀਗੀ ਆਪਣਾ ਮਾਤਾ ਸਾਹਿਬਪੁਰ ਯੂਨੀਵਰਸਿਟੀ ਸਾਬੋਤਲਵੰਡੀ ਚ ਤੇ ਇਹ ਸਾਨੂੰ ਕਿਸੇ ਦੱਸਿਆ ਤੇ ਮੈਂ ਇੱਥੇ ਆਇਆ ਉਸਨੇ ਮਤਲਬ ਟੈਸਟ ਕਲੀਅਰ ਕਰਕੇ ਹਿਸ਼ਾਰਸੀ ਬੇਟੀ ਮੇਰੀ ਤੇ ਕਲੀਅਰ ਕਰਕੇ ਤੇ ਉਹਨੂੰ ਪਾਸ ਕੀਤਾ ਤੇ ਉਸ ਤੋਂ ਬਾਅਦ ਇਹ ਇੱਥੇ ਮਤਲਬ ਮਤਲਬ ਇੱਥੇ ਜਿਆਦਾ ਟਾਈਮ ਇੱਥੇ ਹੀ ਰਹਿੰਦੇ ਸੀਗੇ ਤੇ ਛੁੱਟੀਆਂ ਹੋਵੇ thì ਘਰ ਆਉਂਦੇ ਸੀਗੇ ਛੁੱਟੀਆਂ ਜਿਵੇਂ ਹੁਣ ਕੱਲ ਛੁੱਟੀਆਂ ਸੀਗੀਆਂ ਕੱਲ ਕੱਲ ਹੀ ਘਰੇ ਆਣਾ ਸੀ ਤੇ ਬਸ ਨਹੀਂ ਜਾਂਦਾ ਕਦੇ ਕਦੇ ਵੀ ਜਾਂਦੀ ਸੀ ਮੈਂ ਕੀਰਤਨ ਵੀ ਕਰਦੀ ਸੀ ਕਾਫੀ ਉੱਥੇ ਜਿਆਦਾ ਐਕਟਿਵ ਰਹਿੰਦੀ ਸੀ ਹਾਂਜੀ ਹਾਂਜੀ ਉਹਨਾਂ ਕੋਲ ਸਿੱਖੀ ਵਿੱਚ ਬਹੁਤ ਵਧੀਆ ਉਹਨਾਂ ਦਾ ਸੀਗਾ ਕੱਤਵੇ ਤਾਂ ਬਹੁਤ ਵਧੀਆ ਨੇ ਮਾਰਤਾ ਹਾਸਲ ਕਰਸਨ ਪਹਿਲੇ 2 ਸਾਲਾ ਤੋਂ ਉਹ ਇਹਦੇ ਮਤਲਬ ਪ੍ਰੈਕਟਿਸ ਕਰ ਰਹੀ ਸੀ ਤੇ ਗੋਇੰਦਵਾਲ ਸਾਹਿਬ ਵੀ ਗਈ ਹੋਰ ਹੀ ਕਈ ਜਗ੍ਹਾ ਤੇ ਮੁਕਸਦ ਸਾਹਿਬ ਵੀ ਗਈ ਲੈ ਕੇ ਜਾਂਦੀ ਸੀ ਆਸ-ਪਾਸੇ ਜਿੱਥੇ ਪ੍ਰੋਗਰਾਮ ਹੁੰਦਾ ਨਾਲ ਜਾਂਦੀ ਸੀ ਤੇ ਆਦਾ ਵਧੀਆ ਕੱਤਵ ਕਰਦੇ ਸੀ ਬੱਚੇ ਸਾਰੇ ਤੇ ਵਧੀਆ ਮਾਹੌਲ ਚ ਪੜਦੀ ਸੀ ਕੋਈ ਤਹਿਰੀਕ ਵਾਲੇ ਨਹੀਂ ਸੀ ਕੋਈ ਪਰੇਸ਼ਾਨੀ ਨਹੀਂ ਸੀ ਤੇ ਹੁਣ